ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ, ਆ ਕੀ ਹੋ ਗਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ।
ਪਤਾ।
ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅਗਰ ਸ਼ਾਪ ਤੇ ਆ ਕੇ ਤੁਸੀਂ ਸੂਟ ਲੈ ਕੇ ਜਾਂਦੇ ਹੋ ਤਾਂ ਹਰ ਇੱਕ ਸੂਟ ਦੇ ਪਿੱਛੇ ਇੱਕ ਸੌ ਰੁਪਈਆ ਲੈਸ ਹੋਊਗਾ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਹੈ ਜਿਹੜੀ ਉਹ ਵਰਕ ਵਾਲੇ ਸੂਟਾਂ ਦੀ ਹੈ ਤੇ ਸਾਰੇ ਸੂਟਾਂ ਤੇ ਤਿੰਨ ਸੌ ਦਾ ਡਿਸਕਾਊਂਟ ਰਹੂਗਾ। ਇਹ ਜਿਹੜਾ ਸ਼ਰਟ ਹੈਗਾ ਇਹ ਤੁਹਾਨੂੰ ਮਿਲੂਗਾ ਸ਼ਿਮਰ ਦੇ ਵਿੱਚ, ਕਾਫੀ ਵਧੀਆ ਸੂਟ ਹੈ। ਇਹ ਲਓ ਜੀ, ਇਹ ਤੇ ਵਰਕ ਬਹੁਤ ਕੀਤਾ ਹੋਇਆ। ਦੇਖੋ ਤੁਸੀਂ, ਆਹ ਵਰਕ ਹੈ ਜਿਹੜਾ ਇਹ ਪੂਰੇ ਪੱਲੇ ਤੇ ਕੀਤਾ ਹੋਇਆ। ਤੁਸੀਂ ਵਰਕ ਦੇਖ ਲਓ, ਆਹ ਲਓ, ਇਹ ਜਿਹੜੇ ਗਲੀਆਂ ਗਲੀਆਂ ਤੁਹਾਨੂੰ ਦਿਖਦੀਆਂ, ਵਿੱਚੋਂ ਕੱਪੜਾ ਕੱਢਿਆ ਹੋਇਆ, ਕਾਫੀ ਇਹਦੇ ਕੰਮ ਹੋਇਆ ਹੋਇਆ ਇਹਦੇ ਤੇ, ਠੀਕ ਹੈ ਜੀ। ਤੇ ਪੂਰੇ ਪੱਲੇ ਤੇ ਇੱਧਰ ਵਰਕ ਹੋਇਆ ਹੋਇਆ ਔਰ ਪੂਰੇ ਪੱਲੇ ਤੇ ਤੁਹਾਨੂੰ ਦੂਜੇ ਪਾਸੇ ਵਰਕ ਮਿਲੂਗਾ, ਠੀਕ ਹੈ। ਬਾਜੂ ਦਾ ਵਰਕ ਪੂਰੇ ਪੱਲੇ ਤੇ, ਤੇ ਇਹ ਵਾਲਾ ਵਰਕ ਹੈ ਜਿਹੜਾ ਉਹ ਇੱਕ ਪੱਲੇ ਤੇ। ਚਾਹੇ ਤਾਂ ਤੁਸੀਂ ਮੇਰੇ ਖਿਆਲ ਚ ਤਾਂ ਤੁਹਾਡਾ ਬੈਕ ਫਰੰਟ ਵੀ ਆ ਜਾਊਗਾ ਤੇ ਬਾਜੂ ਵੀ ਨਿਕਲੇਊਗੀ, ਪਹੁੰਚਾ ਤੇ ਤਾਂ ਨਹੀਂ, ਬਾਜੂ ਨਿਕਲੇ ਅਫਰਾ ਘੇਰਾ ਨਿਕਲੇਊਗਾ, ਫਿਰ ਤੁਸੀਂ ਇੱਧਰੋਂ ਬਾਜੂ ਕੱਢ ਲਓਗੇ, ਪਿਛਲੇ ਪਾਸਿਓਂ ਫਿਰ ਘੇਰਾ ਨਿਕਲੇਊਗਾ ਔਰ ਤੁਸੀਂ ਬਾਜੂ ਕੱਢ ਲਓਗੇ, ਠੀਕ ਹੈ ਜੀ।
ਤੇ ਪਹੁੰਚਿਆ ਤੇ ਵੀ ਪਹੁੰਚਿਆ ਤੇ
ਕਾਫੀ ਵਰਕ ਹੈਗਾ ਇਹਦੇ ਤੇ, ਬਾਜੂ ਤੇ ਵੀ ਸਰਜੂ, ਬੈਕ ਫਰੰਟ ਘੇਰਾ ਵੀ ਹੈ ਜਿਹੜਾ ਉਹ ਵੀ ਸਰਜੂਗਾ। ਤੇ ਇਹ ਮੈਂ ਤੁਹਾਨੂੰ ਨਾਪ ਦਿਆਂ ਕੱਪੜਾ।
ਢਾਈ।
ਹਾਂ, ਕੱਪੜਾ ਹੈਗਾ ਜੀ ਢਾਈ ਮੀਟਰ, ਸ਼ਰਟ ਸ਼ਿਮਰ ਦੇ ਵਿੱਚ। ਇਹ ਹੈਗੀ ਹੈ ਜੀ ਇਹਦੇ ਨਾਲ ਨੈਚੁਰਲ ਕਰੇਪ ਦੀ ਸਲਵਾਰ, ਠੀਕ ਹੈ। ਰੈੱਡ ਕਲਰ ਦੇ ਵਿੱਚ ਵਰਕ ਹੋਇਆ ਵਾ, ਰੈੱਡ ਕਲਰ ਦੀ ਨਾਲ ਇਹਦੇ ਸਲਵਾਰ ਹੈਗੀ ਹੈ ਔਰ ਇਹਦੇ ਤੇ ਵੀ ਤੁਹਾਨੂੰ ਵਰਕ ਮਿਲਣਾ ਸਲਵਾਰ ਤੇ ਵੀ। ਆ ਲਓ, ਉਦਾਂ ਦਾ ਹੀ ਵਰਕ ਹੈ, ਕੱਟ ਵਰਕ ਹੋਇਆ ਵਾ, ਆ ਗਲੀਆਂ ਦੇ ਵਿੱਚੋਂ ਨਾ ਕੱਪੜਾ ਕੱਢਿਆ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੈ। ਤੇ ਲੈਂਥ ਨਾਪ ਦੇਣੀ ਹੈ ਸਲਵਾਰ ਦੀ ਕਿੰਨੀ ਮਿਲੂਗੀ, ਢਾਈ ਮੀਟਰ ਤੋਂ ਜ਼ਿਆਦਾ, ਢਾਈ ਪਲੱਸ, ਠੀਕ ਹੈ ਜੀ।
ਹਾਂ, ਜ਼ਿਆਦਾ ਹੀ।
ਇਹ ਨੈਚੁਰਲ ਕਰੇਪ ਦੀ ਸਲਵਾਰ ਤੇ ਇਹ ਸ਼ਿਮਰ ਦਾ ਸ਼ਰਟ ਤੇ ਵਰਕ ਸਲਵਾਰ ਤੇ ਵੀ ਹੈ ਔਰ ਸ਼ਰਟ ਤੇ ਵੀ ਹੈ, ਬੈਕ ਫਰੰਟ ਦੋਨਾਂ ਤੇ ਹੀ ਇਹਦੇ ਤੇ ਉਹ ਹੈਗਾ। ਤੁਸੀਂ ਕਲਰ ਦੇਖ ਲਓ ਇੱਕ ਵਾਰੀ, ਨੋਟ ਕਰ ਲਓ ਕਲਰ, ਬਹੁਤ ਸੋਹਣਾ ਕਲਰ ਹੈਗਾ। ਸਹੀ ਹੈ ਰੇ ਬੀਬੀ?
ਹੂੰ।
ਠੀਕ ਹੈ। ਤੇ ਇਹ ਤਾਂ ਤਾਂ ਕਰਕੇ ਥੋੜਾ ਜਿਹਾ ਗੋਲਡਨ ਗੋਲਡਨ ਜਿਹਾ ਆਉਂਦਾ ਕਿਉਂਕਿ ਇਹਦੇ ਵਿੱਚ ਸ਼ਿਮਰ ਦਾ ਟੱਚ ਹੈ,
ਥੋੜਾ ਜਿਹਾ ਐਂ ਜਿਹੜਾ।
ਵਾਈਟ ਨਹੀਂ ਹੈਗਾ, ਆਫ ਵਾਈਟ ਜਿਹਾ ਕਲਰ ਹੈ, ਕਾਫੀ ਸੋਹਣਾ ਗੋਲਡਨ ਜਿਹਾ ਹੀ ਆ ਜਾਂਦਾ।
ਬਹੁਤ ਪਿਆਰਾ ਲੱਗਦਾ। ਲਓ, ਬਹੁਤ ਹੀ ਪਿਆਰਾ ਸੂਟ ਹੈ। ਜਿਹੜਾ ਸਾਰਾ ਤੁਹਾਨੂੰ ਵਰਕ ਦਿਖ ਰਿਹਾ, ਇਹ ਸਾਰਾ ਇਹ ਜਰੀ ਵਰਕ ਹੋਇਆ ਹੋਇਆ, ਟੋਟਲੀ ਸਾਰਾ ਜਰੀ ਵਰਕ ਹੈ ਇਹਦੇ 'ਚ ਇਹ, ਤੇ ਬਹੁਤ ਜ਼ਿਆਦਾ ਸਫਾਈ ਨਾਲ ਵਰਕ ਮਿਲੂਗਾ ਤੁਹਾਨੂੰ। ਤੇ ਕੱਪੜਾ ਐਨ ਕੂਲਾ ਮਲਾਈ ਵਰਗਾ ਪਿਆ, ਐ ਨਹੀਂ ਆ ਕਿ ਜਾਰਜਟ ਜਿਹੜੀ ਖੁਰਦਰੀ ਹੋਵੇ, ਜਾਰਜਟ ਦਾ ਸੂਟ ਹੈ ਇਹ ਤੇ, ਪਰ ਐ ਨਹੀਂ ਆ ਕਿ ਖੁਰਦਰੀ ਜਾਰਜਟ ਆ, ਬਿਲਕੁਲ ਵੀ ਖੁਰਦਰੀ ਜਾਰਜਟ ਨਹੀਂ ਹੈਗੀ। ਤੇ ਆਹ ਲਓ ਪੈਨਲ, ਲੰਬੇ ਲੰਬੇ ਪੈਨਲ ਨੇ, ਲੰਬਾਈ ਬਹੁਤ ਜ਼ਿਆਦਾ ਹੈ। ਤੇ ਇਹ ਹੈਗਾ ਜੀ ਇਹਦਾ ਘੇਰਾ, ਤੁਸੀਂ ਘੇਰਾ ਦੇਖੋ ਇਹਦਾ। ਲਓ, ਸਿਰਫ ਤੁਹਾਨੂੰ ਤਿੰਨ ਆਹ ਫੁੱਲ ਥ੍ਰੈਡ ਦੇ ਮਿਲਣਗੇ, ਬਾਕੀ ਸਾਰੀ ਜਰੀ ਹੈ।
ਘੇਰਾ ਵੀ ਬਹੁਤ ਸੋਹਣਾ।
ਲੈਂਥ ਨਾਪ ਦਿੰਨੀ ਆ।
ਰੰਗ ਇੱਥੇ ਆ ਸਹੀ ਹੈ, ਆ ਰੰਗ ਸਹੀ ਹੈ, ਵੇਖ ਵੇਖ ਲੈਣ।
ਲਓ ਜੀ, ਬੀਬੀ ਨੇ ਤੁਹਾਨੂੰ ਦੱਸਤਾ, ਇਹ ਨਾ ਡਾਰਕ ਮਹਿਰੂਨ ਹੈ, ਬਲੈਕਿਸ਼ ਮਹਿਰੂਨ।
ਆ ਵੀ ਆਹ ਰੰਗ ਸਹੀ ਹੈ, ਬਸ ਵੇਖ ਲੈਣ।
ਵੇਖ ਲਓ ਜੀ, ਬਸ ਬੀਬੀ ਨੇ ਕਹਿਤਾ ਵੇਖ ਲੈਣ ਤਾਂ ਵੇਖ ਲਓ। ਲਓ ਜੀ, ਇਹ ਘੇਰਾ ਹੈਗਾ ਸਾਢੇ ਬਾਈ, ਠੀਕ ਹੈ। ਵੈਸੇ ਮੈਂ ਤੁਹਾਨੂੰ ਆਹ ਫਲਾਵਰ ਤੋਂ ਦੱਸ ਦਿੰਨੀ ਆ ਕਿੰਨਾ ਘੇਰਾ, ਕਿਉਂਕਿ ਇਹ ਦੱਸਣਾ ਜ਼ਿਆਦਾ ਜ਼ਰੂਰੀ ਹੈ। ਸਵਾ ਕੁ ਬਾਈ ਹੈ ਇੱਥੋਂ ਤੱਕ, ਠੀਕ ਹੈ ਜੀ, ਫੁੱਲ ਤੋਂ ਲੈ ਕੇ ਦੂਸਰੇ ਫੁੱਲ ਤੱਕ। ਤੇ ਲੈਂਥ ਦੱਸ ਦਿੰਨੇ ਆ।
ਆ ਕੀ ਹੋ ਗਿਆ?
ਇਹ ਕੀ ਡਿੱਗੇ ਡਿੱਗਾ ਹੈ ਕੁਛ। ਆ ਲਓ।
ਉਹ ਤਾਂ
ਲਓ ਜੀ, ਛਿਆਲੀ ਤੱਕ ਹੈ ਲੈਂਥ, ਲੈਂਥ ਬਹੁਤ ਹੈ।
ਹਾਂ,
ਮਾੜਾ ਮੋਟਾ ਜੇ
ਘੱਟ ਘੱਟ ਕਰਨਾ ਉੱਤੋਂ ਹੋ ਜੂ, ਇਹਦਾ ਕਿਹੜਾ ਗਲਾ ਹੈ।
ਹਾਂ ਉੱਪਰੋਂ ਘੱਟ ਹੋ ਜਾਊਗਾ ਜੇ ਤੁਸੀਂ ਘੱਟ ਕਰਨਾ। ਹੁਣ ਇਹਦੀ ਲੈਂਥ ਹੈ ਛਿਆਲੀ ਹੈ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀਆਂ ਬਾਜੂ। ਬਹੁਤ ਪਿਆਰਾ ਸੂਟ ਹੈ।
ਵਿਆਹ ਸ਼ਾਦੀ ਵਾਲਾ ਸੂਟ ਹੈ, ਬਹੁਤ ਸੋਹਣਾ।
ਹੂੰ ਹਾਂ, ਵਿਆਹ ਸ਼ਾਦੀ ਵਾਲਾ, ਸੱਚੀ ਗੱਲ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਸਾਰਾ ਜਰੀ ਦਾ ਵਰਕ। ਨੇੜੇ ਕਰਕੇ ਦਿਖਾਓ ਇਹਦੇ।
ਤਾਂ ਚੱਜਣ ਕਰ ਖਾ ਦੇ ਨਹੀਂ ਪਾਏਗਾ
ਲਓ ਜੀ, ਇਸ ਤਰ੍ਹਾਂ ਕਰਕੇ ਇਹ ਹੈਗੀ ਇਹਦੀ ਜਰੀ ਨਾਲ ਵਰਕ ਹੋਇਆ ਹੋਇਆ ਬਾਜੂ ਦੇ ਉੱਪਰ, ਠੀਕ ਹੈ।
ਹੁਣ ਦੀ ਦਾ।
ਲਓ ਜੀ, ਹੁਣ ਆਪਾਂ ਇਹਨੂੰ ਕਰ ਦਈਏ ਫੋਲਡ ਤੇ ਤੁਹਾਨੂੰ ਦੱਸ ਦਈਏ ਇਹਦੀ ਪ੍ਰਾਈਸ। ਇਹਦੀ ਪ੍ਰਾਈਸ ਜਿਹੜੀ ਹੈਗੀ ਹੈ ਬਹੁਤ ਹੀ ਜ਼ਿਆਦਾ ਘੱਟ ਹੈ। ਜੇ ਇੰਨੇ 'ਚ ਤੁਸੀਂ ਵਰਕ ਕਹੋ ਨਾ ਵੀ ਇੰਨਾ ਸਾਰਾ ਵਰਕ ਕਰ ਦੋ, ਇੰਨੇ 'ਚ ਵਰਕ ਵੀ ਨਹੀਂ ਕੋਈ ਕਰਕੇ ਦਿੰਦਾ। ਇਹਦੀ ਪ੍ਰਾਈਸ ਹੈਗੀ ਸਿਰਫ ਤੇ ਸਿਰਫ ਸਾਢੇ ਸੋਲਾਂ ਸੌ ਰੁਪਏ। ਸਾਢੇ ਸੋਲਾਂ ਸੌ ਦੇ ਵਿੱਚ ਇੰਨਾ ਕੁ ਸੋਹਣਾ ਸੂਟ ਤੁਹਾਨੂੰ ਮਿਲ ਜਾਣਾ। ਸ਼ਿਪਿੰਗ ਚਾਰਜਸ ਤੁਹਾਡੇ ਕੋਈ ਹੈਗਾ। ਇਹਦਾ ਨੈਕ ਵਰਕ ਹੋਇਆ ਹੋਇਆ, ਠੀਕ ਹੈ। ਤੇ ਨਾਲ ਇਹਦੇ ਮਿਲੂਗਾ ਤੁਹਾਨੂੰ ਇਹ ਵਾਲਾ ਘੇਰਾ। ਘੇਰਾ ਨਾਪ ਦਿੰਨੀ ਆ ਮੈਂ ਤੁਹਾਨੂੰ ਕਿੰਨਾ ਹੋਊਗਾ, ਤੇ ਨਾਲੇ ਮੈਂ ਤੁਹਾਨੂੰ ਇਹਦੀ ਲੈਂਥ ਨਾਪ ਦਿੰਨੀ ਆ। ਘੇਰਾ ਹੈਗਾ ਜੀ ਇਹਦਾ ਵੈਸੇ ਤਾਂ ਛੱਬੀ ਹੈ, ਪਰ ਤੁਸੀਂ ਇਹਨੂੰ ਕੱਟ ਕੇ ਛੋਟਾ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਹੈਗਾ ਕਿ ਕੱਟਿਆ ਜਾ ਸਕਦਾ ਇਹ। ਤੇ ਨੈਕਸਟ ਹੈ ਇਹਦਾ ਲੈਂਥ ਦੱਸ ਦਿੰਦੇ ਆ। ਲੈਂਥ ਤੁਹਾਨੂੰ ਮਿਲੂਗੀ ਇਹਦੀ ਇਕਤਾਲੀ, ਸਾਢੇ ਕੁ ਇਕਤਾਲੀ ਤੱਕ ਲੈਂਥ ਮਿਲੂਗੀ, ਠੀਕ ਹੈ ਜੀ। ਤੇ ਨੈਕਸਟ ਹੈ ਇਹਦਾ ਪਰ ਨੀਚੇ ਨਾ ਇੰਨਾ ਸਾਰਾ ਕੱਪੜਾ ਛੱਡਿਆ ਹੋਇਆ ਤੇ ਤੁਸੀਂ ਹਾਂ ਇਹਦੇ ਨੀਚੇ ਕੁਝ ਵੀ ਲਾ ਸਕਦੇ ਹੋ, ਇਹਦੀ ਡਿਜ਼ਾਈਨਿੰਗ ਕਿਵੇਂ ਵੀ ਕਰ ਸਕਦੇ ਹੋ, ਲੈਂਥ ਵਧਾ ਸਕਦੇ ਹੋ।
ਹਾਂ ਹਾਂ, ਇਹ ਆ- ਇਹ ਬਣਾਇਆ ਹੀ ਆਏ ਆ।
ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਲਓ, ਡਬਲ ਡਬਲ ਵਰਕ ਹੈ ਇਹਦੇ ਤੇ ਬਾਜੂ ਤੇ।
ਹੂੰ, ਬਹੁਤ ਸੋਹਣਾ।
ਹੂੰ ਬਹੁਤ ਸੋਹਣਾ ਵਰਕ ਹੋਇਆ ਹੋਇਆ। ਤੇ ਆਹ ਹੈਗੀ ਇਹਦੀ ਸਲਵਾਰ। ਲਓ, ਗਲੇ ਤੇ ਵਰਕ ਹੈ, ਘੇਰੇ ਤੇ ਵਰਕ ਹੈ, ਸਲਵਾਰ ਤੇ ਵਰਕ ਹੈ ਔਰ ਬਾਜੂ ਤੇ ਡਬਲ ਡਬਲ ਵਰਕ ਹੈ।
ਤੇ ਇਹਦੇ ਚ ਥੋੜਾ ਜਿਹਾ ਤਰਬੂਜ ਕਾ ਜਿਹਾ ਆਉਂਦਾ।
ਮਜੰਟਾ ਕਲਰ ਆਉਂਦਾ, ਮਜੰਟਾ ਕਲਰ ਹੈ ਜੀ। ਠੀਕ ਹੈ। ਲਓ ਜੀ, ਅਗਲਾ ਸੂਟ। ਇਹ ਨਾ ਢਾਈ ਢਾਈ ਮੀਟਰ ਦੇ ਪੀਸ ਕਰੇ ਹੋਏ ਨੇ, ਸਾਡਾ ਵਰਕਰ ਕਰ ਜਾਂਦਾ ਕਈ ਵਾਰੀ ਐ, ਉਹ ਢਾਈ ਢਾਈ ਮੀਟਰ ਦੇ ਕਰੇ ਹੋਏ ਨੇ ਉਹਨੇ ਕੱਟ ਕੇ, ਕਿ ਉਹਨੂੰ ਵਰਕ ਸੌਖਾ ਲੱਗਦਾ ਕਰਨਾ ਫਿਰ। ਲਓ ਜੀ, ਇਹ ਤਾਂ ਹੈਗੀ ਸਲਵਾਰ, ਇਹ ਵਰਕ ਤੁਹਾਨੂੰ ਮਿਲੂਗਾ ਸਲਵਾਰ ਤੇ। ਠੀਕ ਹੈ। ਔਰ ਸਲਵਾਰ ਤੇ ਜਿਹੜਾ ਵਰਕ ਹੈ ਨਾ, ਆਹ ਤਾਂ ਹੈਗਾ ਸਾਰਾ ਜਰੀ ਵਰਕ ਜਿਹੜਾ ਵਾਈਟ ਵਾਈਟ ਦਿਖ ਰਿਹਾ, ਬਾਕੀ ਕਲਰਫੁਲ ਹੈ ਜਿਹੜਾ ਉਹ ਥ੍ਰੈਡ ਵਰਕ ਹੈ
ਹੂੰ।
ਇਹਦਾ। ਆਹ ਲਓ, ਇਹ ਪੈਨਲ ਬਣੇ ਹੋਏ ਨੇ ਸ਼ਰਟ ਤੇ। ਲਓ, ਕਾਫੀ ਸੋਹਣਾ ਸੂਟ ਹੈ। ਸਾਰੀ ਜਿਹੜੀ ਆ ਵਾਈਟ ਲਾਈਨ ਜਾ ਰਹੀ ਹੈ, ਇਹ ਸਾਰੀ ਜਰੀ ਹੈ, ਸਿਲਵਰ ਜਰੀ, ਬਾਕੀ ਥ੍ਰੈਡ ਹੈ। ਤੇ ਥ੍ਰੈਡ ਆਹ ਫਲਾਵਰ ਦੇ ਵਿੱਚ ਵਿੱਚ ਜਿਹੜੇ ਡਾਟ ਲੱਗ ਰਹੇ ਨੇ ਨਾ ਤੁਹਾਨੂੰ, ਇਹ ਵੀ ਜਰੀ ਦੇ ਹੀ ਨੇ। ਲੈਂਥ ਆਪਾਂ ਨਾਪ ਦਿੰਨੇ ਆ, ਪਹਿਲਾਂ ਤੁਸੀਂ ਇਹਦਾ ਵਰਕ ਦੇਖ ਲਓ। ਇਹ ਹੈਗੀ ਇਹਦੀ ਬਾਜੂ ਹੈਵੀ, ਦੇਖੋ ਹੈਵੀ ਬਾਜੂ ਹੈ।
ਹੂੰ।
ਤੇ ਹੁਣ ਆਪਾਂ ਨਾਪ ਦਈਏ ਇਹਦਾ ਲੈਂਥ, ਨਾਪ ਦਿੰਨੇ ਆ ਜੀ। ਲਓ ਜੀ, ਲੈਂਥ ਬਹੁਤ ਅੱਛੀ ਵਾਲੀ ਹੈ, ਜਿੰਨੀ ਮਰਜ਼ੀ ਕੱਟ ਲਿਓ ਉੱਪਰੋਂ। ਠੀਕ ਹੈ। ਤੇ ਪ੍ਰਾਈਸ ਇਹਦੀ ਅੱਜ ਹੈਗੀ ਹੈ
ਰੰਗ ਬਹੁਤ ਕਾਲਾ ਪਰ ਇਹਦੇ ਥੋੜਾ ਜਿਹਾ, ਹਾਂ, ਪੂਰਾ ਕਾਲਾ, ਪੂਰਾ ਸੋਹਣਾ ਕਾਲਾ ਹੈ।
ਜ਼ੈਡ ਬਲੈਕ ਹੈ ਜੀ, ਸੋਹਣਾ ਕਲਰ ਬਲੈਕ। ਹਾਂ, ਇਹ ਇਹ ਸੂਟ ਮਿਲ ਰਿਹਾ ਅੱਜ ਤੁਹਾਨੂੰ ਸਿਰਫ ਸਤਾਰਾਂ ਸੌ 'ਚ, ਇੰਨੇ ਵਰਕ ਵਾਲਾ ਸੂਟ ਸਿਰਫ ਸਤਾਰਾਂ ਸੌ 'ਚ ਅੱਜ ਤੁਹਾਨੂੰ। ਲਓ ਜੀ, ਅਗਲਾ ਸੂਟ। ਲਓ, ਜਾਰਜਟ ਤੇ ਹੈ। ਜਾਰਜਟ ਬਹੁਤ ਜ਼ਿਆਦਾ ਫਾਈਨ ਵਾਲੀ ਹੈ, ਬਹੁਤ ਹੀ ਜ਼ਿਆਦਾ, ਥੋੜੀ ਨਹੀਂ, ਕਾਫੀ ਜ਼ਿਆਦਾ ਸੋਹਣੀ ਜਾਰਜਟ ਹੈ। ਔਰ ਵਰਕ ਇੰਨਾ ਗੱਡਮਾ, ਨੇੜੇ ਕਰਕੇ ਦਿਖਾ ਬੇਬੀ ਵਰਕ।
ਹੂੰ।
ਤੇ ਇਹ ਮਿਲੂਗਾ ਤੁਹਾਨੂੰ ਪੌਣੇ ਇੱਕ ਬਾਈ। ਘੇਰਾ ਤੁਸੀਂ ਵੱਧ ਕਰਨਾ ਚਾਹੁੰਦੇ ਹੋ ਤਾਂ ਬਾਈ ਤੱਕ, ਸਾਢੇ ਬਾਈ ਤੱਕ ਲਿਜਾ ਸਕਦੇ ਹੋ ਆਰਾਮ ਨਾਲ। ਠੀਕ ਹੈ ਜੀ। ਤੇ ਚੌਕਾਂ ਦੀ ਲੈਂਥ ਵੀ ਕਾਫੀ ਹੈ, ਵੀਹ ਵੀਹ ਤੱਕ ਲੈਂਥ ਹੈਗੀ ਹੈ, ਪੂਰੇ ਵਧੀਆ ਚੌਕ ਬਣ ਜਾਣਗੇ। ਔਰ ਤੁਸੀਂ ਵਰਕ ਦੇਖੋ ਕਿੰਨਾ।
ਹੂੰ।
ਠੀਕ ਹੈ, ਜਾਰਜਟ ਦੀ ਕੋਈ ਸ਼ਿਕਾਇਤ ਨਹੀਂ ਆਊਗੀ ਤੁਹਾਨੂੰ। ਤੇ ਆਹ ਹੈਗੀ ਹੈ ਬਾਜੂ,
ਮਣਕੇ ਮਣਕੇ ਜੀ।
ਹੂੰ ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ। ਇਹ ਸਿਰਫ ਤੁਹਾਨੂੰ ਪੰਦਰਾਂ ਸੌ ਚ ਮਿਲ ਜੂਗਾ, ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਬਹੁਤ ਪਿਆਰਾ ਸੂਟ ਹੈ,
ਇੱਥੇ ਰੰਗ ਵੀ
ਦਿਖਾ ਦੇ।
ਆਹ ਰੰਗ ਸਹੀ ਹੈ ਬਸ।
ਸਹੀ ਹੈ।
ਹੂੰ।
ਅਗਲਾ ਦੇਖੋ, ਇਹ ਫਰੰਟ ਤੇ ਤੁਹਾਨੂੰ ਇਦਾਂ ਬੂਟੀ ਮਿਲੂਗੀ ਇਹਦੇ ਸਾਰੇ, ਤੇ ਬੈਕ ਤੇ ਇਹਦੇ ਨੈਕ ਮਿਲੂਗਾ। ਬੈਕ ਤੇ ਨੈਕ ਹੈ ਕਿੱਦਾਂ ਇਹ, ਪਤਾ ਨਹੀਂ ਬੈਕ ਤੇ ਬੂਟੀ ਹੈ ਤੇ ਫਰੰਟ ਤੇ ਨੈਕ ਹੈ, ਸਮਝ ਜੀ ਨਹੀਂ ਆ ਰਹੀ ਮੈਨੂੰ ਤਾਂ ਇਹਦੀ।
ਇਹ ਪਿੱਛੇ
ਲਓ ਜੀ, ਇੱਕ ਤਾਂ ਇਹਦੇ ਹੈਗੀ ਆ ਇਸ ਤਰ੍ਹਾਂ ਨੈਕ ਬਣਿਆ ਹੋਇਆ, ਚਾਹੇ ਤਾਂ ਤੁਸੀਂ ਲੈ ਲਓ ਇਹਨੂੰ ਫਰੰਟ ਫਰੰਟ ਤੇ ਅੱਗੇ ਲੈ ਲਓ, ਚਾਹੇ ਇਹਨੂੰ ਬੈਕ ਨੈਕ ਕਰ ਲਓ, ਠੀਕ ਹੈ। ਚਾਹੇ ਤਾਂ ਇਹਨੂੰ ਬੈਕ ਤੇ ਲੈ ਲਓ ਇਹ ਨੈਕ ਨੂੰ ਤੇ ਬੂਟੀ ਹੈ ਜਿਹੜੀ ਉਹ ਪਿੱਛੇ ਕਰ ਲਓ, ਚਾਹੇ ਤੁਸੀਂ ਬੂਟੀ ਫਰੰਟ ਤੇ ਕਰ ਲਓ ਤੇ ਇਹ ਨੈਕ ਨੂੰ ਕਰ ਲਓ ਪਿੱਛੇ, ਇਹ ਤੁਹਾਡੀ ਮਰਜ਼ੀ ਹੈ। ਤੁਸੀਂ ਵਰਕ ਦੇਖ ਲਓ ਪਹਿਲਾਂ।
ਬਹੁਤ ਸੋਹਣਾ ਵਰਕ।
ਹਾਂ, ਬਹੁਤ ਪਿਆਰਾ ਵਰਕ ਹੋਇਆ ਵੇ। ਚਾਹੇ ਤਾਂ ਇਹਨੂੰ ਬੈਕ ਸਾਈਡ ਤੇ ਕਰ ਲਓ ਨੈਕ ਨੂੰ, ਇੱਥੋਂ ਨੈਕ ਨਿਕਲਣਾ, ਚਾਹੇ ਤੁਸੀਂ ਇਹਨੂੰ ਅੱਗੇ ਕਰ ਲਓ, ਠੀਕ ਹੈ।
ਹੂੰ।
ਤੇ ਇੱਕ ਇਹਦੇ ਨਾਲ ਬੂਟੀ ਪਈ ਹੋਈ ਹੈ, ਜੇ ਤੁਸੀਂ ਨੈਕ ਨੂੰ ਅੱਗੇ ਕਰੋਗੇ ਤਾਂ ਬੂਟੀ ਹੈ ਜਿਹੜੀ ਉਹ ਬੈਕ ਸਾਈਡ ਤੇ ਜਾਊਗੀ, ਠੀਕ ਹੈ। ਪਰ ਜਦੋਂ ਅਸੀਂ ਬਣਾਇਆ ਸੀਗਾ ਉਹ ਇਸ ਹਿਸਾਬ ਨਾਲ ਬਣਾਇਆ ਸੀ ਕਿ ਬੂਟੀ ਹੈ ਜਿਹੜੀ ਉਹ ਫਰੰਟ ਤੇ ਆਵੇ, ਨੈਕ ਹੈ ਜਿਹੜਾ ਉਹ ਬੈਕ ਤੇ ਆਵੇ। ਬੈਕ ਨੈਕ ਵਾਲਾ ਸੂਟ ਹੈ। ਤੇ ਅੱਗੇ ਤੁਸੀਂ ਤੁਹਾਨੂੰ ਦਿਖਾਉਣੀ ਹੈ ਇਹਦੀ ਮੈਂ, ਆਹ ਲਓ, ਇਹ ਤਾਂ ਉਹੀ ਆ ਗਿਆ ਨੈਕ, ਬਾਜੂ, ਇਹ ਬਾਜੂ ਇਹਦੀ।
ਆ ਹੈ ਬਾਅਦ 'ਚ। ਹੂੰ।
ਲਓ ਜੀ, ਇਹ ਹੈਗਾ ਇਹਦਾ ਬਾਜੂ ਦਾ ਪ੍ਰਿੰਟ, ਛੋਟਾ ਛੋਟਾ ਫਲਾਵਰ ਹੈ ਜਿਹੜਾ ਉਹ ਬਾਜੂ ਤੇ ਆਊਗਾ। ਹੋਰ ਆਪਾਂ ਚੈੱਕ ਕਰ ਲੈਨੇ ਹਾਂ ਕਿਤੇ।
ਬਸ।
ਬਸ ਇਹ ਸੂਟ ਤੁਹਾਨੂੰ ਮਿਲ ਜੂਗਾ ਸਿਰਫ ਚੌਦਾਂ ਸੌ ਚ।
ਪਾਈ ਵੇ।
ਆ ਲਓ ਜੀ, ਅਗਲਾ ਸੂਟ।
ਅੱਛਾ।
ਲਓ ਜੀ, ਇਹ ਤਾਂ ਖਾਦੀ ਕਾਟਨ ਜੀ ਦਾ ਸੂਟ ਹੈ, ਪਰ ਬਿਲਕੁਲ ਹੀ ਕਾਟਨ ਵੀ ਨਹੀਂ ਹੈਗੀ, ਥੋੜਾ ਜਿਹਾ ਸਿੰਥੈਟਿਕ ਜਿਹਾ ਮਿਕਸ ਹੈ। ਪਤਾ ਨਹੀਂ ਇਹ ਕੀ ਸਟੱਫ ਹੈ, ਮੈਨੂੰ ਤਾਂ ਆਪ ਨਹੀਂ ਦੱਸਣਾ ਆ ਰਿਹਾ, ਪਰ ਹੈ ਬਹੁਤ ਸੋਹਣਾ ਸਟੱਫ।
ਚਮਕ ਜੀ ਵੀ ਵਿੱਚ।
ਲਓ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ। ਇਹਦੇ ਤੇ ਗੋਲ ਗੋਲ ਆ ਜਿਹੜੇ ਇਹ ਮਿਰਰ ਲੱਗੇ ਹੋਏ ਨੇ, ਗੋਲ ਗਲਾਈ 'ਚ ਹੋਣ ਕਰਕੇ ਹੋਰ ਵੀ ਜ਼ਿਆਦਾ ਸੋਹਣੇ ਲੱਗਦੇ ਆ। ਬਾਕੀ ਸਾਰਾ ਥ੍ਰੈਡ ਵਰਕ ਮਿਲੂਗਾ ਤੁਹਾਨੂੰ। ਤੇ ਨੀਚੇ ਤੁਸੀਂ ਘੇਰਾ ਦੇਖ ਲਓ, ਆ ਸਾਰੀ ਮਿਰਰ ਵਰਕ ਦੀ ਲਾਈਨ ਜਾ ਰਹੀ ਹੈ, ਔਰ ਆ ਕਾਰਨਰਸ ਤੇ ਛੋਟੇ ਛੋਟੇ ਫਲਾਵਰ ਵੀ ਮਿਲਣਗੇ। ਇਦਾਂ ਕਰਕੇ ਤੁਹਾਨੂੰ ਘੇਰਾ ਮਿਲੂਗਾ, ਠੀਕ ਹੈ। ਲੈਂਥ ਤੇ ਚੌੜਾਈ ਆਪਾਂ ਬਾਅਦ ਚ ਦੱਸਦੇ ਹਾਂ, ਪਹਿਲਾਂ ਤੁਸੀਂ ਹੋਰ ਵਰਕ ਦੇਖੋ। ਇਹ ਇਹਦਾ ਬਾਜੂ ਦਾ ਵਰਕ ਹੈ, ਠੀਕ ਜੀ। ਤੇ ਇਹ ਇਹਦਾ ਸਲਵਾਰ ਦਾ ਵਰਕ ਹੈ। ਬਹੁਤ ਸਾਰਾ ਵਰਕ ਮਿਲੂਗਾ ਤੁਹਾਨੂੰ, ਔਰ ਸੂਟ ਬਹੁਤ ਜ਼ਿਆਦਾ ਸੋਹਣਾ ਹੈ। ਤੇ ਹੁਣ ਮੈਂ ਤੁਹਾਨੂੰ ਇਹਦਾ ਲੈਂਥ ਤੇ ਘੇਰਾ ਦੱਸ ਦਿੰਨੀ ਆ। ਲਓ ਜੀ, ਲੈਂਥ ਇਹਦੀ ਹੈਗੀ ਹੈ ਸਾਢੇ ਇਕਤਾਲੀ, ਤੇ ਤੁਸੀਂ ਆਰਾਮ ਨਾਲ ਇਹਨੂੰ ਬਿਆਲੀ, ਸਾਢੇ ਬਿਆਲੀ ਤੱਕ, ਬਿਆਲੀ ਤੱਕ ਤਾਂ ਆਰਾਮ ਨਾਲ ਹੀ ਲਿਜਾ ਸਕਦੇ ਹੋ। ਤੇ ਅੱਗੇ ਹੈਗੀ ਹੈ ਚੌੜਾਈ, ਘੇਰਾ ਇਹਦਾ ਹੈਗਾ ਸਾਢੇ ਵੀਹ, ਤੇ ਵੀ ਸਾਢੇ ਵੀਹ, ਸਾਢੇ ਇੱਕੀ, ਬਾਈ ਤੱਕ ਆਰਾਮ ਨਾਲ ਜਾਊਗਾ, ਜਿੰਨਾ ਤੁਸੀਂ ਮਰਜ਼ੀ ਲੈ ਜਾਓ, ਠੀਕ ਹੈ ਜੀ। ਲਓ ਜੀ, ਇੰਨਾ ਸਾਰਾ ਵਰਕ ਹੈ ਸੂਟ ਤੇ, ਇੰਨਾ ਸੋਹਣਾ ਸੂਟ ਤੇ ਪ੍ਰਾਈਸ ਸਿਰਫ ਤੇ ਸਿਰਫ ਸਾਢੇ ਸੋਲਾਂ ਸੌ। ਇਹ ਸੂਟ ਤੁਹਾਨੂੰ ਸਿਰਫ ਸਾਢੇ ਸੋਲਾਂ ਸੌ ਦੇ ਵਿੱਚ ਮਿਲ ਜਾਣਾ, ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣਾ।
ਇੰਨਾ ਪਿਆਰਾ ਸੂਟ ਹੈ ਨਾ, ਹੱਥ ਲਾਏ ਮੈਲਾ ਹੁੰਦਾ, ਇੰਨਾ ਸੋਹਣਾ ਸੂਟ ਹੈ ਇਹ। ਸੈਮੀ ਕਰੇਪ ਦੇ ਵਿੱਚ ਸੂਟ ਹੈ, ਕਲਰ ਬਹੁਤ ਸੋਹਣਾ ਹੈ, ਮਹਿਰੂਨ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ। ਤੇ ਵਰਕ ਦੇਖੋ ਤੁਸੀਂ, ਵਰਕ ਤਾਂ ਇਹਦੀ ਜਾਨ ਹੈ ਜੀ। ਲਓ, ਸਿੰਗਲ ਟਾਂਕੇ ਦਾ ਵਰਕ ਔਰ ਵਿੱਚ ਕੱਟ ਵਰਕ ਦੇਖੋ, ਏਡੀ ਪਿਆਰੀ ਜਾਲੀ ਬਣੀ ਹੋਈ ਹੈ ਇਹਦੇ ਵਿੱਚ। ਆਹ ਦੇਖੋ, ਕੱਢਿਆ ਹੋਇਆ ਇਹਦੇ ਵਿੱਚੋਂ ਕੱਪੜਾ ਸਾਰਾ, ਜਿਹੜਾ ਆਹ ਵਰਕ ਹੋਇਆ ਵਾ ਜਰੀ ਦਾ, ਇਹ ਸਾਰਾ ਵਰਕ ਜਰੀ ਦਾ ਔਰ ਸਿੰਗਲ ਟਾਂਕੇ ਦਾ ਵਰਕ ਹੈ, ਪਾਣੀ ਵਰਗਾ।
ਹੂੰ
ਬਾਕੀ ਸਾਰਾ ਥ੍ਰੈਡ ਵਰਕ ਹੈ। ਘੇਰਾ ਨਾਪ ਦਿੰਨੀ ਆ, ਆ ਲਓ, ਘੇਰਾ ਹੈਗਾ ਜੀ ਸਾਢੇ ਵੀਹ ਆ, ਸਾਢੇ ਬਾਈ, ਠੀਕ ਹੈ ਜੀ। ਤੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਕੱਟ ਕੇ, ਪਹਿਲਾਂ ਮੈਂ ਇਹਨੂੰ ਦੇਖ ਲਾਂ, ਹਾਂ ਕਿੰਨਾ ਹੈ? ਹਾਂ, ਸਾਢੇ ਇੱਕੀ ਤੱਕ ਲਿਜਾ ਸਕਦੇ ਹੋ ਜੇ ਘਟਾਉਣਾ ਹੋਵੇ ਤੁਸੀਂ, ਠੀਕ ਹੈ। ਇਹ ਹੈਗਾ ਆਪਣਾ ਘੇਰੇ ਦਾ ਵਰਕ, ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਲਓ, ਬੀਬੀ ਵੀ ਕੈਮਰਾ ਛੱਡ ਕੇ ਇੱਧਰ ਦੇਖਣ ਲੱਗ ਗਈ ਵਰਕ ਵੱਲ।
ਹੂੰ ਬਹੁਤ ਸੋਹਣਾ ਹੈ।
ਬਹੁਤ ਜ਼ਿਆਦਾ ਸੋਹਣਾ ਵਰਕ ਹੈ ਇਹ। ਤੇ ਕੱਟ ਵਰਕ ਦੇਖੋ ਨੀਚੇ ਕਿੱਡਾ ਪਿਆਰਾ ਲੱਗਦਾ ਇਹਦਾ,
ਹੂੰ ਹੂੰ
ਠੀਕ ਹੈ। ਤੇ ਇਹ ਹੈ ਇਹਦਾ ਬਾਜੂ ਵਰਕ। ਭੁੱਖ ਲੈਂਦੀ ਹੈ ਸੂਟ ਨੂੰ ਦੇਖ ਕੇ, ਤੇ ਇਹਦੇ ਵਰਕ ਦਾ ਹੀ ਮੁੱਲ ਹੈ, ਇੰਨਾ ਪਿਆਰਾ ਵਰਕ ਹੈ। ਤੇ ਇਸ ਕਰਕੇ ਇਹ ਸੂਟ ਦੀ ਪ੍ਰਾਈਸ ਹੈ ਜਿਹੜੀ ਇਹ ਜ਼ਿਆਦਾ ਮਿਲੂਗੀ ਬਾਕੀ ਸਾਰਿਆਂ ਨਾਲੋਂ। ਇਹ ਸੂਟ ਦੀ ਪ੍ਰਾਈਸ ਹੈ ਜਿਹੜੀ ਸਾਢੇ ਤੇਈ ਸੌ ਹੈ। ਇਹ ਸੂਟ ਤੁਹਾਨੂੰ ਸਾਢੇ ਤੇਈ ਸੌ ਦੇ ਵਿੱਚ ਮਿਲਣਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਅਗਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਨਾਲ ਸਾਢੇ ਛੇ ਸੌ ਦਾ ਦੁਪੱਟਾ ਮਿਲੂਗਾ ਤੁਹਾਨੂੰ। ਸਾਢੇ ਸਾਢੇ ਤੇਈ ਸੌ, ਤਿੰਨ ਹਜ਼ਾਰ ਦਾ ਸੂਟ ਮਿਲੂਗਾ ਫਿਰ ਜੇ ਤੁਸੀਂ ਨਾਲ ਦੁਪੱਟਾ ਲੈਣਾ। ਛੱਡਣਾ ਛੱਡ ਸਕਦੇ ਹੋ ਫਿਰ ਤੁਸੀਂ ਸੂਟ ਹੈ ਜਿਹੜਾ ਇਹ, ਹਾਂ, ਸਾਢੇ ਤੇਈ ਸੌ ਦੇ ਵਿੱਚ ਸੂਟ ਮਿਲ ਸਕਦਾ ਤੁਹਾਨੂੰ, ਠੀਕ ਹੈ।
ਦੁਪੱਟਾ ਛੱਡ ਸਕਦੇ ਆ।
ਵਾਲਾ ਸੂਟ ਦੇਖ ਲਓ, ਸੈਮੀ ਕਰੇਪ ਦੇ ਵਿੱਚ ਹੈ। ਆ ਲਓ, ਸੈਮੀ ਕਰੇਪ ਦੇ ਵਿੱਚ ਹੈ ਔਰ ਕਲਰ ਦੇਖ ਲਓ ਤੁਸੀਂ ਇਹਦਾ, ਕਾਫੀ ਜਿਹਾ ਕਲਰ ਹੈ, ਕਲਰ ਬਹੁਤ ਸੋਹਣਾ ਹੈ, ਸ਼ਿਕਾਇਤ ਕੋਈ ਨਹੀਂ ਹੈ। ਮੈਂ ਪਾ ਕੇ ਹੰਢਾ ਰਹੀ ਹਾਂ, ਆਰਾਮ ਨਾਲ ਪਾਈ ਜਾਂਦੀ ਹਾਂ, ਮਸ਼ੀਨ 'ਚ ਧੋਈ ਜਾਂਦੀ ਹਾਂ, ਕੁਛ ਨਹੀਂ ਹੁੰਦਾ ਇਹਨੂੰ। ਆ ਮਿੱਟੀ ਲੱਗੀ ਹੋਈ ਹੈ ਇਹਨੂੰ। ਆ ਲਓ, ਪੈਨਲ ਬਣੇ ਹੋਏ ਨੇ ਇਸ ਤਰ੍ਹਾਂ, ਠੀਕ ਹੈ। ਬਹੁਤ ਪਿਆਰਾ ਵਰਕ ਹੋਇਆ ਹੋਇਆ ਇਹਦੇ ਤੇ, ਐਨ ਗੱਡਮਾ ਵਰਕ ਹੈ। ਔਰ ਇਹ ਹੈਗਾ ਇਹਦਾ ਘੇਰਾ,
ਰੰਗ ਸਹੀ।
ਕਲਰ ਸਹੀ ਨਹੀਂ ਆ ਰਿਹਾ ਇਹਦੇ ਤੇ।
ਹੂੰ
ਸਾਢੇ ਪੱਚੀ ਘੇਰਾ ਕੀਤਾ ਹੋਇਆ, ਤੁਸੀਂ ਜਿੰਨਾ ਮਰਜ਼ੀ ਘਟਾ ਸਕਦੇ ਹੋ ਇਹਨੂੰ, ਠੀਕ ਹੈ ਜੀ।
ਇੱਥੇ ਇੱਥੇ ਸਹੀ ਆ।
ਸਹੀ ਹੈ, ਜਿੱਥੇ ਸਹੀ ਹੈ ਉੱਥੇ ਦੱਸ ਦੀ ਬਸ।
ਹੂੰ ਹੂੰ
ਆ ਲਓ,
ਕਿ ਲੰਬਾਈ ਵਾਲੀ ਹੈ।
ਲੰਬਾਈ ਵਾਲੀ ਲੰਬਾਈ ਹੈਗੀ ਹੈ ਜੀ ਉਣੰਜਾ ਤੱਕ, ਉਣੰਜਾ।
ਹੂੰ
ਤੁਸੀਂ ਜਿੰਨੀ ਮਰਜ਼ੀ ਘਟਾ ਲਿਓ ਉੱਪਰੋਂ ਕੱਟ ਕੇ। ਆ ਲਓ, ਬਹੁਤ ਸਾਰਾ ਵਰਕ ਹੋਇਆ ਹੋਇਆ ਉੱਪਰ ਤੱਕ, ਕਿਉਂਕਿ ਇਦਾਂ ਕਰ ਦਿੰਦੇ ਆ ਕਿ ਅਗਲੇ ਨੂੰ ਕੱਟਿਆ ਤਾਂ ਜਾ ਸਕਦਾ, ਵਧਾਉਣਾ ਔਖਾ ਹੁੰਦਾ। ਇਹ ਹੈਗੀ ਹੈ ਜੀ ਬਾਜੂ,
ਹੂੰ
ਠੀਕ ਹੈ, ਲਓ ਬਹੁਤ ਪਿਆਰਾ ਸੂਟ ਹੈ
ਆ ਆ ਰੰਗ ਸਹੀ ਹੈ, ਬਸ ਵੇਖ ਲੈਣ।
ਤੇ ਕੋਈ ਸ਼ਿਕਾਇਤ ਨਹੀਂ ਹੈ, ਕਿਉਂਕਿ ਇਹ ਸੂਟ ਮੈਂ ਖੁਦ ਪਾਇਆ ਹੋਇਆ, ਮੇਰੇ ਕੋਲ ਆਪਣੇ ਕੋਲ ਹੈਗਾ। ਲਓ ਅਗਲਾ ਸੂਟ, ਇਹ ਵੀ ਬਹੁਤ ਸੋਹਣਾ ਸੂਟ ਹੈ,
ਸਾਰੇ ਹੀ ਸੋਹਣੇ।
ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਕੋਈ ਵੀ ਸੂਟ ਮਾੜਾ ਨਹੀਂ, ਤੁਸੀਂ ਐਨ ਬੇਫਿਕਰ ਹੋ ਕੇ ਲੈ ਲਓ ਆਪਣੀ ਜੇਬ ਨੂੰ ਦੇਖ ਕੇ। ਜੇ ਤੁਹਾਡੀ ਜੇਬ ਜ਼ਿਆਦਾ ਪੈਸੇ ਅਲਾਉ ਕਰਦੀ ਹੈ, ਮਹਿੰਗੇ ਵਾਲਾ ਲੈ ਲਿਓ। ਆਹ ਲਓ, ਦੇਖਦੇ ਹੀ ਰਹਿ ਜਾਓਗੇ ਆਹ ਸੂਟ ਨੂੰ ਤਾਂ, ਇੰਨਾ ਪਿਆਰਾ ਸੂਟ ਹੈ। ਨੇੜੇ ਕਰਕੇ ਦਿਖਾ ਦਿਓ ਜੀ। ਵਰਕ ਦੇਖੋ ਤੁਸੀਂ ਇਹਦਾ, ਆਹ ਸਾਰਾ ਨਾ, ਇਹਨੂੰ ਕੀ ਕਹਿੰਦੇ ਹੁੰਦੇ ਨੇ, ਨਹੀਂ ਨਹੀਂ ਜਰੀ ਨਹੀਂ, ਬਾਦਲਾ।
ਜਰੀ ਕਿ ਬਾਦਲਾ?
ਆਹ ਸਾਰਾ ਬਾਦਲੇ ਦਾ ਵਰਕ ਹੋਇਆ ਹੋਇਆ, ਬਾਕੀ ਥ੍ਰੈਡ ਵਰਕ ਹੋਇਆ।
ਬਾਦਲਾ।
ਬਾਦਲੇ ਦਾ ਵਰਕ ਇੰਨਾ ਕੁ ਪਿਆਰਾ ਲੱਗਦਾ ਇਹਦੇ ਤੇ ਹੋਇਆ ਹੋਇਆ।
ਹੂੰ
ਲਓ ਬਹੁਤ ਜ਼ਿਆਦਾ ਸੋਹਣਾ ਹੈ। ਇਹਨੂੰ ਕਹਿੰਦੇ ਨੇ ਲਸ਼ ਲਸ਼ ਕਰਦੇ ਸੂਟ। ਤੇ ਨੀਚੇ ਘੇਰੇ ਤੇ ਆਹ ਦੇਖੋ ਬੇਲ ਕਿੰਨੀ ਸੋਹਣੀ ਹੈ, ਛੁਟਕੀ ਜੀ, ਬਰੀਕ ਬਰੀਕ ਬੜੀ ਸਫਾਈ ਨਾਲ ਹੋਈ ਹੋਈ ਹੈ।
ਹੂੰ
ਲਓ ਜੀ, ਚੌਵੀ ਘੇਰਾ
ਰੰਗ ਮੈਨੂੰ ਲੱਗਦਾ ਸਹੀ ਆ।
ਲਗਭਗ ਸਹੀ ਹੈ, ਮਜੰਟਾ ਕਲਰ ਹੈ।
ਹਾਂ, ਹੂੰ
ਤੇ ਆਹ ਲਓ ਜੀ ਇਹਦਾ ਬਾਜੂ ਦਾ ਵਰਕ, ਠੀਕ ਹੈ, ਬਹੁਤ ਸੋਹਣਾ ਵਰਕ ਹੈ। ਇਹ ਸੂਟ ਮਿਲ ਜੂਗਾ ਤੁਹਾਨੂੰ ਡਿਸਕਾਊਂਟ ਦੇ ਵਿੱਚ ਅੱਜ ਸਾਢੇ ਸੋਲਾਂ ਸੌ ਦਾ। ਲਓ ਜੀ ਅਗਲਾ ਸੂਟ, ਬਹੁਤ ਸੋਹਣਾ ਸੂਟ ਹੈ ਜੀ। ਇਹ ਸੂਟ ਹੈਗਾ ਆਫਰੀਨ ਸਟੱਫ ਤੇ ਹੈ। ਸਟੱਫ ਦੇਖ ਲਓ ਤੁਸੀਂ, ਇਹ ਡੱਬੀਆਂ ਡੱਬੀਆਂ ਜਿਹੀਆਂ ਬਣੀਆਂ ਹੁੰਦੀਆਂ ਨੇ ਇਹਦੇ ਵਿੱਚ। ਆ ਲਓ ਨੇੜੇ ਕਰਕੇ ਦਿਖਾਈ ਇਸ ਤਰ੍ਹਾਂ ਕਰਕੇ ਨਾ, ਇਹਦੇ ਵਿੱਚ ਇਸ ਤਰ੍ਹਾਂ ਦਾ ਸਟੱਫ ਹੈਗਾ, ਡੱਬੀਆਂ ਜਿਹੀਆਂ ਬਣੀਆਂ ਨੇ। ਲਾਈਨਿੰਗ ਲੱਗੂਗੀ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਨਹੀਂ ਹੈਗਾ। ਤੇ ਸੂਟ ਮੈਨੂੰ ਲੱਗਦਾ ਸਾਰੇ ਜਿੰਨੇ ਮੈਂ ਤੁਹਾਨੂੰ ਦਿਖਾਏ ਆ ਸਭ ਲਾਈਨਿੰਗ ਵਾਲੇ ਸੂਟ ਨੇ, ਲਾਈਨਿੰਗ ਲਾ ਕੇ ਬਣਨਗੇ। ਇਹ ਵਾਲਾ ਵਰਕ ਹੈ ਜੀ ਇਹਦੇ ਤੇ, ਵਰਕ ਦੇਖੋ ਤੁਸੀਂ ਇਹਦਾ ਕਿੰਨਾ ਪਿਆਰਾ ਹੈ। ਇਹ ਗਲੇ ਦਾ ਵਰਕ ਹੈ,
ਹੂੰ
ਬਹੁਤ ਸੋਹਣਾ ਵਰਕ ਹੋਇਆ। ਵਰਕ ਦਾ ਤਾਂ ਤੁਸੀਂ ਜਮੇ ਹੀ ਬੇਫਿਕਰ ਹੋ ਜਾਓ। ਤੇ ਵਰਕ ਬਹੁਤ ਪਿਆਰਾ ਮਿਲੂਗਾ। ਤੇ ਦੋ ਆ ਪੈਨਲ ਨੇ, ਇਸ ਤਰ੍ਹਾਂ ਆ ਰਹੇ ਨੇ ਪੈਨਲ ਨੀਚੇ, ਮਹਿਰੂਨ ਕਲਰ ਦੇ ਵਿੱਚ ਨੇ ਇਹ। ਤੇ ਆਹ ਹੈਗਾ ਜੀ ਇਹ ਪੈਨਲਸ ਦੇ ਵਿੱਚ ਫੇਰ ਆਹ ਦੋ ਫਲਾਵਰ ਆ ਗਏ,
ਹੂੰ
ਠੀਕ ਹੈ। ਫਿਰ ਨੀਚੇ ਤੱਕ ਇਹ ਪੈਨਲ ਫੇਰ ਚਲੇ ਗਏ। ਹੁਣ ਤੁਸੀਂ ਜੇ ਤੁਹਾਨੂੰ ਲੈਂਥ ਲੰਬੀ ਲੱਗੇ ਤਾਂ ਤੁਸੀਂ ਨੀਚਿਓਂ ਕੱਟ ਸਕਦੇ ਹੋ, ਇਸ ਹਿਸਾਬ ਨਾਲ ਬਣਿਆ ਹੋਇਆ ਸੂਟ ਹੈ ਇਹ। ਤੇ ਲੈਂਥ ਤਾਂ ਮੈਂ ਬਾਅਦ ਚ ਨਾਪਦੀ ਹਾਂ, ਪਹਿਲਾਂ ਮੈਂ ਤੁਹਾਨੂੰ ਹੋਰ ਵਰਕ ਦਿਖਾਦਾ ਇਹਦਾ। ਇਹ ਵਰਕ ਹੈਗਾ ਜੀ ਇਹਦਾ ਬਾਜੂ ਦੇ ਉੱਪਰ,
ਹੂੰ
ਠੀਕ ਹੈ, ਬਹੁਤ ਪਿਆਰਾ ਵਰਕ ਹੋਇਆ ਹੋਇਆ। ਤੇ ਕਲਰ ਤੁਸੀਂ ਦੇਖ ਹੀ ਰਹੇ ਹੋ, ਬਸ ਜਿਹੜਾ ਤੁਹਾਨੂੰ ਦਿਖ ਰਿਹਾ ਲਗਭਗ ਸਹੀ ਦਿਖ ਰਿਹਾ ਹੋਊਗਾ, ਠੀਕ ਹੈ। ਤੇ ਹੁਣ ਆਪਾਂ ਇਹਦਾ ਲੈਂਥ ਨਾਪ ਲੈਂਦੇ ਹਾਂ ਤੁਹਾਨੂੰ ਦੱਸਾਂਗੇ ਇਹਦੇ।
ਦੱਸੂਗੀ ਅਜੇ। ਜਦੋਂ ਸਹੀ ਹੋਇਆ ਤਾਂ ਦੱਸੂਗੀ।
ਅੱਛਾ ਜੀ, ਬੀਬੀ ਕਹਿੰਦੀ ਜਦੋਂ ਸਹੀ ਹੋਊਗਾ ਉਦੋਂ ਦੱਸੂਗੀ। ਪਿੰਕ ਜੀ ਟੋਨ ਤੇ ਹੈਗਾ ਇਹ।
ਹਾਂ।
ਚਲੋ ਲੈਂਥ ਇਹਦੀ ਕਾਫੀ ਹੈਗੀ ਹੈ, ਸਾਢੇ ਛਿਆਲੀ ਲੈਂਥ ਹੈ।
ਹੂੰ
ਤੁਸੀਂ ਜੇ ਕੱਟਣੀ ਹੋਵੇ ਤਾਂ ਨੀਚੋਂ ਕੱਟ ਸਕਦੇ ਹੋ, ਇੰਨਾ ਇਹਦਾ ਦਿੱਤਾ ਹੋਇਆ ਗੈਪ ਵਿੱਚ।
ਠੀਕ ਹੈ। ਤੇ ਅੱਜ ਇਹ ਸੂਟ ਮਿਲ ਰਿਹਾ ਸਿਰਫ ਤੁਹਾਨੂੰ ਸਾਢੇ ਚੌਦਾਂ ਸੌ ਦੇ ਵਿੱਚ। ਲਓ, ਬਹੁਤ ਹੈਵੀ ਡਿਸਕਾਊਂਟ ਦੇ ਸੂਟ ਨੇ ਜੀ ਇਹ। ਜਿੰਨਾ ਵੀ ਡਿਸਕਾਊਂਟ ਅਸੀਂ ਤੁਹਾਨੂੰ ਦੇ ਸਕਦੇ ਸੀ ਉਹ ਦੇ ਦੇ ਦਿੱਤਾ ਇਹਦੇ ਤੇ।
ਕਿੰਨੇ ਦਾ?
ਸਾਢੇ ਚੌਦਾਂ ਸੌ ਦਾ।
ਅੱਛਾ, ਬਹੁਤ ਸੋਹਣਾ ਸੂਟ, ਸੋਹਣਾ, ਕਢਾਈ ਬਹੁਤ ਹੈ।
ਲਓ ਜੀ, ਅਗਲਾ ਸੂਟ। ਕਢਾਈ ਬਹੁਤ ਹੈ ਜੀ ਉਹਦੇ ਤੇ, ਪਰ ਬਸ ਅੱਜ ਪੁੱਛੋ ਹੀ ਨਾ, ਇਹ ਤਾਂ ਨੋ ਪ੍ਰੋਫਿਟ ਨੋ ਲਾਸ ਵਾਲੇ ਸੂਟ ਨੇ।
ਆਹ ਰੰਗ ਬੜਾ ਸੋਹਣਾ,
ਬਹੁਤ ਸੋਹਣਾ ਰੰਗ ਹੈ, ਇੰਨਾ ਕੁ ਪਿਆਰਾ ਕਲਰ ਹੈ ਇਹ।
ਬੜਾ ਪਿਆਰਾ ਹੈ।
ਜੇ ਤੁਸੀਂ ਮੇਰੀ ਮੰਨੋ ਤਾਂ, ਪਰ ਮੇਰੀ ਮੰਨ ਕੇ ਸਾਰੇ ਇੱਕੋ ਹੀ ਸੂਟ ਨਾ ਮੰਗੀ ਜਾਇਓ।
ਆਹੋ।
ਲਓ, ਬਹੁਤ ਸੋਹਣਾ ਸੂਟ ਹੈ ਇਹ ਵੀ। ਇਹਦੇ ਤੇ ਨੈਕ ਤੇ ਵਰਕ ਨਹੀਂ ਹੋਇਆ, ਪੈਨਲ ਬਣੇ ਹੋਏ ਨੇ ਇਦਾਂ ਵਾਈਟ ਨਾਲ।
ਹਮ।
ਤੇ ਫਿਰ ਇੱਥੇ ਆ ਦੋ ਫਲਾਵਰ ਆ ਗਏ ਇਹਦੇ ਤੇ। ਆਫਰੀਨ ਦੇ ਵਿੱਚ ਹੀ ਇਹ ਹੈਗਾ, ਸਟੱਫ ਸੇਮ ਆ, ਪੰਜ ਪੰਜ ਮੀਟਰ ਦੇ ਸੂਟ ਮਿਲਣਗੇ।
ਇੱਕ ਵਾਰੀ ਫੁੱਲ ਵੱਡਾ ਇੱਧਰ ਆ ਗਿਆ, ਇੱਕ ਵਾਰੀ ਇੱਧਰ।
ਹਾਂ, ਇੱਕ ਵਾਰੀ ਦੇਖੋ ਆਹ ਵਾਲਾ ਡਿਜ਼ਾਈਨ ਦੇਖੋ ਤੁਸੀਂ, ਇੱਕ ਫਲਾਵਰ ਇੱਥੇ ਵੱਡਾ, ਇੱਥੇ ਛੋਟਾ, ਠੀਕ ਹੈ। ਫਿਰ ਇਧਰਲੇ ਪਾਸੇ ਛੋਟਾ, ਇੱਥੇ ਵੱਡਾ, ਠੀਕ ਹੈ।
ਹਮ।
ਤੇ ਆਹ ਨੀਚੇ ਦੋ ਲਾਈਨਾਂ ਹੋਰ ਆ। ਜੇ ਤਾਂ ਤੁਹਾਨੂੰ ਲੱਗੇ ਕਿ ਲੈਂਥ ਜ਼ਿਆਦਾ ਹੈ, ਤੁਸੀਂ ਨੀਚੋਂ ਵੀ ਕੱਟ ਸਕਦੇ ਹੋ, ਤੁਸੀਂ ਉੱਪਰੋਂ ਵੀ ਕੱਟ ਸਕਦੇ ਹੋ। ਮੈਂ ਲੈਂਥ ਨਾਪੂੰਗੀ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹਦਾ ਹੋਰ ਵਰਕ ਦਿਖਾਉਂਗੀ। ਆ ਲਓ, ਇਹ ਇਹਦਾ ਬਾਜੂ ਦਾ ਵਰਕ ਹੈ,
ਬਸ। ਹਮ। ਬਸ।
ਠੀਕ ਹੈ। ਤੇ ਕਲਰ ਤਾਂ ਪੁੱਛੋ ਹੀ ਨਾ, ਬਸ ਇੰਨਾ ਸੋਹਣਾ
ਕਲਰ ਤਾਂ ਬੜਾ ਸੋਹਣਾ ਹੈ, ਸਹੀ ਆਈ ਜਾਂਦਾ ਕਲਰ।
ਕਲਰ ਸਹੀ ਆ ਰਿਹਾ ਔਰ ਕਲਰ ਸੋਹਣਾ ਵੀ ਬਹੁਤ ਹੈ, ਮਸਟਰਡ ਕਲਰ ਹੈ।
ਹਮ। ਹਮ।
ਪੰਤਾਲੀ, ਸਵਾ ਕੁ ਪੰਤਾਲੀ ਲੈਂਥ ਹੈਗੀ ਹੈ ਇਹਦੀ। ਆ ਲਓ, ਠੀਕ ਹੈ। ਲਓ ਜੀ ਅਗਲਾ, ਹੁਣ ਮੈਂ ਤੁਹਾਨੂੰ ਪੰਜ ਸੂਟ ਦਿਖਾਉਂਗੀ ਇਹਦੇ ਵਿੱਚ, ਪੰਜ ਨਹੀਂ ਮੈਂ ਜ਼ਿਆਦਾ ਵੀ ਦਿਖਾ ਦੂੰਗੀ ਤੁਹਾਨੂੰ। ਆ ਲਓ, ਇਹ ਆਪਣੇ ਕੋਲੇ ਆਹ ਵਾਲੇ ਦੋ ਪੀਸ ਸੀਗੇ, ਮੇਰੇ ਖਿਆਲ ਇੱਕ ਨਿਕਲ ਗਿਆ।
ਇਹ ਕਿਹੜਾ ਰੰਗ ਹੈ?
ਇਹ ਹੈਗਾ ਜੀ ਰਸਟ ਕਲਰ ਹੈ, ਇਹ ਡਾਰਕ ਰਸਟ ਕਲਰ ਹੈ। ਆ ਲਓ, ਇਹ ਇਹਦਾ ਹੈਗਾ ਵਰਕ ਨੈਕ ਦੇ ਉੱਪਰ,
ਹਮ।
ਠੀਕ ਹੈ।
ਬਸ।
ਇੱਥੋਂ ਨੈਕ ਨਿਕਲੂਗਾ ਜੀ ਇਹਦਾ, ਇੱਥੋਂ ਇਹਦੇ ਵਿੱਚੋਂ।
ਹਮ। ਹਮ।
ਆ ਲਓ, ਤੇ ਆਹ ਮੋਢਿਆਂ ਤੱਕ ਜਾਊਗਾ ਤੁਹਾਡੇ, ਠੀਕ ਹੈ। ਤੇ ਇਹ ਜਿਹੜਾ ਵਰਕ ਹੈਗਾ, ਇਹ ਵਰਕ ਤੁਹਾਡੀ ਸਲਵਾਰ ਤੇ ਆਉਣਾ। ਆਹ ਬੂਟੀ ਹੈ ਜਿਹੜੀ, ਸਹੀ ਰੰਗ ਹੈ।
ਪਹਿਲਾਂ ਦਾ ਰੰਗ ਸਹੀ ਹੈ।
ਆਹ ਬੂਟੀ ਹੈ ਜਿਹੜੀ, ਇਹ ਤੁਹਾਡੀ ਸਲਵਾਰ ਤੇ ਆਊਗੀ, ਠੀਕ ਹੈ।
ਹਮ।
ਤੇ ਆਹ ਵਰਕ ਹੈ ਜਿਹੜਾ, ਇਹ ਤੁਹਾਡੇ ਬਾਜੂ ਤੇ ਆਊਗਾ।
ਹਮ।
ਬਾਕੀ ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜੀ ਸਲਵਾਰ ਤੇ ਕਰਨੀ ਹੈ, ਕਿਹੜੀ ਬਾਜੂ ਤੇ ਕਰਨੀ ਹੈ। ਇਹ ਬਾਜੂ ਵਰਕ ਬਣਾਇਆ ਹੋਇਆ ਇਸ ਤਰ੍ਹਾਂ, ਤੇ ਆਹ ਹੈਗਾ ਸਲਵਾਰ ਵਰਕ, ਠੀਕ ਹੈ। ਬਾਕੀ ਨਾ ਇਸ ਟਾਈਪ ਨਾਲ ਵਰਕ ਹੋਇਆ ਹੋਇਆ ਵੀ ਕੋਈ ਮਰਜ਼ੀ ਤੁਸੀਂ ਸਲਵਾਰ ਤੇ ਲੈ ਲਓ, ਕੋਈ ਮਰਜ਼ੀ ਤੁਸੀਂ ਬਾਜੂ ਤੇ ਲੈ ਲਓ। ਲਓ ਜੀ, ਇਹ ਸੂਟ ਮਿਲ ਜੂਗਾ ਤੁਹਾਨੂੰ ਚੌਦਾਂ ਸੌ ਚ।
ਆਹ ਰੰਗ ਸਹੀ ਹੈ ਇੱਥੇ ਇੱਥੇ।
ਸਹੀ ਹੈ।
ਹਮ, ਸਹੀ ਹੈ ਬਸ।
ਆਫਰੀਨ ਸਟੱਫ ਹੈ ਜੀ, ਕਾਫੀ ਲਾਈਕ ਕੀਤਾ ਗਿਆ ਸਟੱਫ ਹੈ ਇਹਨੂੰ।
ਲਓ,
ਆਹ ਰੰਗ ਉਹਨੇ ਬੜਾ ਪਸੰਦ ਕੀਤਾ ਸੀ ਕੱਲ੍ਹ ਵਿਚਾਰੀ,
ਇਹ ਕੋਈ ਆਏ ਸੀਗੇ, ਉਹਨਾਂ ਨੇ ਆਪਣਾ ਇਹ ਕਲਰ ਬਹੁਤ ਜ਼ਿਆਦਾ ਪਸੰਦ ਕੀਤਾ ਸੀ।
ਬੜਾ ਪਸੰਦ ਕੀਤਾ ਸੀ।
ਹਾਂ, ਪਰ ਚਲੋ ਕਈ ਵਾਰੀ ਕੋਈ ਹੋਰ ਸੂਟ ਪਸੰਦ ਹੁੰਦੇ ਆ ਤੇ ਅਗਲਾ ਲੈ ਨਹੀਂ ਸਕਦਾ ਜ਼ਿਆਦਾ।
ਹਾਂ।
ਤੇ ਲਓ ਜੀ, ਆਹ ਦੇਖੋ, ਆਹ ਸੂਟ ਦੇਖ ਲਓ ਤੁਸੀਂ। ਇਹਦੇ ਵਿੱਚੋਂ ਤੁਸੀਂ ਇੱਥੋਂ ਨਾ ਨੈਕ ਕੱਢ ਸਕਦੇ ਹੋ ਆਪਦਾ, ਵੀ ਨੈਕ ਕੱਢ ਲਓ, ਜਿਵੇਂ ਮਰਜ਼ੀ ਕੱਢ ਲਓ ਉੱਪਰੋਂ, ਠੀਕ। ਤੇ ਨੀਚੇ ਤੁਹਾਡੇ ਆ ਰਹੀ ਹੈ ਇਹ ਬੂਟੀ ਸਾਰੇ ਫਰੰਟ ਦੇ ਉੱਪਰ,
ਹੂੰ
ਠੀਕ ਹੈ, ਫਰੰਟ ਤੇ ਬੂਟੀ ਆ ਰਹੀ ਹੈ। ਜਾਂ ਤੁਸੀਂ ਜਿਹੜਾ ਨੈਕ ਹੈਗਾ ਇਹ ਆਪਣਾ ਉੱਪਰੋਂ ਕੱਢ ਲਓ ਇੱਥੋਂ, ਤੇ ਤੁਹਾਡੀ ਲੈਂਥ ਹੈ ਜਿਹੜੀ ਵੱਧ ਜੂਗੀ, ਜਿਵੇਂ ਮਰਜ਼ੀ ਕਰ ਲਿਓ, ਲੈਂਥ ਕਾਫੀ ਬਣ ਜੂਗੀ ਫਿਰ ਤੁਹਾਡੀ, ਨਾਪਣ ਦੀ ਲੋੜ ਨਹੀਂ ਹੈ ਮੈਨੂੰ ਲੱਗਦਾ।
ਹੂੰ
ਤੇ ਆਹ ਹੈਗਾ ਜੀ ਇਹਦਾ ਸਲਵਾਰ ਵਰਕ ਬੂਟੀ ਵਾਲਾ, ਠੀਕ ਹੈ।
ਹੂੰ।
ਤੇ ਇਹ ਹੈ ਇਹਦੀ ਬਾਜੂ,
ਅੱਛਾ।
ਠੀਕ ਹੈ। ਕਲਰ ਬਹੁਤ ਸੋਹਣਾ ਹੈ, ਸਾਢੇ ਚੌਦਾਂ ਸੌ ਦੇ ਵਿੱਚ ਮਿਲ ਜੂਗਾ। ਇਹ ਕਿਹੜਾ ਕਲਰ ਹੈ ਬੀਬੀ? ਸੁੱਕੀ ਮਹਿੰਦੀ,
ਕੀ ਮਹਿੰਦੀ ਵਰਗਾ ਹੀ ਆ।
ਸੁੱਕੀ ਮਹਿੰਦੀ ਵਾਲਾ ਕਲਰ ਹੈ ਜੀ ਇਹ। ਆਹ ਲਓ,
ਬਸ ਆਹ ਸਹੀ ਆ ਇੱਥੇ।
ਲਓ ਅਗਲਾ ਸੂਟ ਦੇਖੋ, ਕਲਰ ਬੜਾ ਸੋਹਣਾ ਹੈ, ਜ਼ਬਰਦਸਤ ਕਲਰ ਹੈ, ਜ਼ਬਰਦਸਤ।
ਸਾਰੇ ਕਲਰ ਸੋਹਣੇ।
ਹੂੰ ਕੋਈ ਵੀ ਮਾੜਾ ਨਹੀਂ ਹੈ ਨਾ, ਕਲਰ ਬਹੁਤ ਜ਼ਿਆਦਾ ਸੋਹਣੇ ਹੈ।
ਹੂੰ
ਆਹ ਲਓ, ਬੇਬੀ ਪਿੰਕ ਕਲਰ ਹੈ।
ਹੂੰ।
ਨੈਕ ਤੇ ਵਰਕ ਦੇਖੋ, ਪਹਿਲਾਂ ਉੱਪਰੋਂ ਸ਼ੁਰੂ ਕਰ ਦਿਓ। ਆ ਲਓ ਜੀ, ਇਹ ਨੈਕ ਤੇ ਵਰਕ ਹੋਇਆ ਵਾ ਗੋਲ ਗੋਲ, ਫਿਰ ਸਾਰੇ ਨੀਚੇ ਬੂਟੀ ਆ ਰਹੀ ਹੈ। ਆਫਰੀਨ ਸਟੱਫ ਹੈਗਾ। ਲਓ, ਇਹ ਹੈਗਾ ਜੀ ਇਹਦਾ ਘੇਰੇ ਤੇ ਵਰਕ। ਤੇ ਲਓ ਜੀ, ਘੇਰਾ ਨਾਪ ਦਈਏ ਆਪਾਂ ਤੁਹਾਨੂੰ ਕਿੰਨਾ ਮਿਲੂਗਾ ਘੇਰਾ। ਐਂਡ ਟੂ ਐਂਡ ਜਿਹੜਾ ਵਰਕ ਹੋਇਆ ਵਾ ਉਹ ਸਾਢੇ ਅਠਾਰਾਂ ਤੱਕ ਹੈ, ਪਰ ਵੈਸੇ ਤੁਸੀਂ ਆਪਣਾ ਘੇਰਾ ਲਿਜਾ ਸਕਦੇ ਹੋ ਪੱਚੀ ਛੱਬੀ, ਸਾਢੇ ਛੱਬੀ ਤੱਕ, ਸਤਾਈ ਤੱਕ ਲਿਜਾ ਸਕਦੇ ਹੋ ਆਰਾਮ ਨਾਲ।
ਹਾਂ, ਉਹਨਾਂ ਨੇ ਕੀ ਕਰੇ ਹੀ ਇਸ ਹਿਸਾਬ ਨਾਲ ਵਰਕ।
ਹਾਂ, ਇਸ ਹਿਸਾਬ ਨਾਲ ਵਰਕ ਹੋਇਆ ਵਾ ਇਹਦੇ ਤੇ। ਲੈਂਥ ਦੱਸ ਦੇਣੀ ਆ ਕਿਉਂਕਿ ਇਹਦੇ ਤੇ ਨਾਲ ਨੈਕ ਵਰਕ ਵੀ ਹੈਗਾ ਨਾ। ਲੈਂਥ ਇਹਦੀ ਹੈਗੀ ਹੈ ਜੀ ਲਗਭਗ ਤਰਤਾਲੀ ਕੁ ਤਾਂ ਹੈਗੀ ਹੈ, ਤਰਤਾਲੀ ਕੁ ਲੈਂਥ ਹੈਗੀ ਹੈ। ਤੇ ਅੱਗੇ ਹੈ ਇਹਦਾ ਇਹ ਵਰਕ ਹੋਇਆ ਹੋਇਆ। ਲਓ, ਸਲਵਾਰ ਵਰਕ, ਨਿੱਕੀ ਨਿੱਕੀ ਬੇਲ ਪਈ ਹੋਈ ਹੈ ਤੇ ਸਫਾਈ ਨਾਲ ਬੜਾ ਵਰਕ ਹੋਇਆ ਪਿਆ, ਬੜਾ ਜ਼ਿਆਦਾ ਪਿਆਰਾ ਵਰਕ ਹੋਇਆ ਪਿਆ ਜੀ ਇਹਦੇ ਤੇ, ਠੀਕ ਹੈ। ਇਹ ਵਰਕ ਹੋਇਆ ਹੋਇਆ ਇਹਦੀ, ਚਾਹੇ ਤਾਂ ਤੁਸੀਂ ਉਹਨੂੰ ਕਰ ਲਓ ਸਲਵਾਰ ਤੇ, ਚਾਹੇ ਤੁਸੀਂ ਇਹਨੂੰ ਕਰ ਲਓ ਸਲਵਾਰ ਤੇ, ਇੱਕ ਬਾਜੂ ਹੈ ਤੇ ਇੱਕ ਸਲਵਾਰ ਹੈ, ਜਿਵੇਂ ਮਰਜ਼ੀ ਕਰ ਲਓ।
ਹੌਲੀ ਹੌਲੀ ਹੌਲੀ, ਸਪੀਡ ਘੱਟ ਕਰ, ਭਜਾ ਨਾ,
ਹੂੰ।
ਫਿਰ ਨਾ ਨਿਗਾਹ ਜੀ ਨਹੀਂ ਟਿਕਦੀ ਅਗਲੇ ਦੀ।
ਹੂੰ।
ਤੇ ਚਾਹੇ ਤੁਸੀਂ ਜਿਹੜਾ ਮਰਜ਼ੀ ਸਲਵਾਰ ਤੇ ਕਰ ਲਓ, ਜਿਹੜਾ ਮਰਜ਼ੀ ਤੁਸੀਂ ਬਾਜੂ ਤੇ ਕਰ ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਪ੍ਰਾਈਸ ਹੈਗੀ ਸਿਰਫ ਸਾਢੇ ਪੰਦਰਾਂ ਸੌ। ਇਹ ਸੂਟ ਤੁਹਾਨੂੰ ਸਾਢੇ ਪੰਦਰਾਂ ਸੌ ਦੇ ਵਿੱਚ ਮਿਲ ਜੂਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।